ਓਏ।
ਆ ਦੇਖੀ ਜਾ ਕੇ ਬਾਈ।
ਲਓ ਬਾਈ, ਬਾਬੇ ਤੋਂ ਦਵਾਉਣੇ ਆ ਅੱਜ ਬੱਕਰੀ।
ਅੱਛਾ, ਚੱਕ ਦੱਸ ਬਾਬੇ।
ਬਾਬਾ, ਦੋਵਾਂ ਦਾ ਦੱਸ ਦੇ, ਇੱਕ ਦਾ ਦੱਸ ਦੇ
ਨਹੀਂ ਰਾਜੂ, ਵੇਚਣੀ ਨਹੀਂ ਐਵੇਂ ਮੈਂ ਤੈਨੂੰ ਮੁੱਲ ਕਰੀ ਜਾਂਦਾ ਵੇਚ।
ਉਹ ਦੱਸ ਦੇ।
ਮੈਂ ਲੱਖ, ਇੱਕ ਮਿੰਟ ਸੁਣ ਲੈ, ਮੈਂ ਲੱਖ ਲੱਖ ਰੁਪਈਏ ਨੂੰ ਨਹੀਂ ਵੇਚਣੀ।
ਤੂੰ ਮੁੱਲੇ।
ਖਾਲਸਾ ਦੱਸ ਦੇ।
ਆਪਾਂ ਮੁੱਲ ਹੀ ਨਹੀਂ ਕਰਨਾ। ਨਹੀਂ, ਆਪਾਂ ਮੁੱਲ ਨਹੀਂ ਕਰਨਾ, ਆਪਾਂ ਵੇਚਣੀਆਂ ਨਹੀਂ ਇਹ।
ਬਿਨਾ ਮੁੱਲ ਕਰੇ ਬਾਬਾ 40,000 ਦੀ।
ਕਰ ਲੈ ਬਾਬੇ।
ਆਪਾਂ ਵੇਚਣੀ ਨਹੀਂ ਰਾਜੂ।
ਕਿਉਂ ਓਏ, 40 ਦੀ ਲਵੇਗਾ? ਲੈ ਮੇਰੀ ਗੱਲ ਨਹੀਂ, ਮੁੰਡਾ ਮੋੜਦਾ ਸਾਡਾ।
ਨਹੀਂ ਰਾਜੂ, ਆਪਾਂ ਤਾਂ ਦੋਏ
40 ਦੀ ਕੱਲੀ,
ਕੱਲੀ ਦੇਣਾ ਕੱਲੀ ਦਾ ਬਾਬੇ ਮਾਰੇ ਆ ਹੁਣ ਤੂੰ।
ਰਾਜੂ, ਨਹੀਂ ਨਹੀਂ
ਕੱਲੀ 40 ਦੀ।
ਲੈ ਕੱਲੇ 15 ਦੀ ਜਾਂਦੀ ਐ, ਇਦੋਂ ਚੱਕ।
ਮੈਨੂੰ ਇਹਦੇ ਨਾਲ ਦੀ 50,000 ਦੀ ਲਿਆ ਦੇ ਨਾਗ ਦੀ।
ਲੈ ਲਿਆਈਏ।
ਲਿਆ, ਇੱਕ ਮਿੰਟ, ਮੇਲੇ 'ਚ ਪਾਉਂ, ਮੇਲੇ 'ਚ ਪਾਉਂ, ਮੇਲੇ 'ਚ ਜੇ ਇਹਨੂੰ ਜਿੱਤ ਜਾਵੇ 50,000 ਦਊਂ।
ਆਹੀ ਬਾਤ ਆਹੀ ਬਾਤ ਹੈ, ਪੱਠ ਜਾਂਦੀ ਐ, ਕੱਲੀ ਜਾਂਦੀ ਐ, ਨਾਲੇ ਤੂੰ ਚੱਕਵੀਂ ਐ।
ਉਹ ਵੀਰੇ, ਚੱਕਵੀਂ ਨੂੰ ਛੱਡ, ਚੱਕਵੀਆਂ ਤੇ ਹੋਰ ਵੀ
ਬਾਬੇ ਅਸੀਂ ਵੀ ਬੱਕਰੀਆਂ
ਮੁੰਡੇ ਮੇਰੇ ਪਿੱਛੇ ਦੇ ਨਹੀਂ ਸਕੇ।
ਖੜੀਆਂ ਇਹਦੇ ਨਾਲ ਦੁੱਗਣਾ ਦੁੱਧ।
ਐ ਇਹਨੂੰ ਚੱਕਵੀਂ ਬਾਲਾ ਨਾਗ
ਇੱਕ ਮਿੰਟ ਲਿਆਉਂਗਾ, ਮੇਰੀ ਸੁਣ, ਮੇਰੀ ਸੁਣ, ਉਹ ਮੇਰੀ ਸੁਣ ਲਾ, ਮੇਰੀ ਸੁਣ ਲੈ, ਮੈਂ ਨਹੀਂ ਕਹਿੰਦਾ
ਹੈਗੀ ਬਈ ਹੈਗੀ। ਯਾਰ ਕਾਲੀ ਅੱਟ ਦੇ ਚੌੜੇ ਮੈਂ ਕਰਾਈ ਐ।
ਸੁਣ ਲਾ। ਉਹਨੂੰ ਇਹ ਪੁੱਛ ਵੀ ਕਿਹੜੇ ਮੇਲੇ ਤੋਂ ਜਿੱਤਿਆ, ਤੀਜਾ ਨੰਬਰ ਵੀ ਕੀਤਾ, ਮੈਂ ਲੈ ਲੂ 50 ਦੀ ਲਿਆ।
ਕਿਹੜੇ ਨੰਬਰ ਤੇ
ਲਿਆ
ਨਾ ਜਿੱਤਣ ਵਾਸਤੇ ਨਹੀਂ ਆਈ।
ਕਹਿੰਦੇ ਪੂਰੇ ਪੱਠਾ ਹੈ, ਪੈ ਦੇ ਪੂਰੇ ਪੱਠਾ ਤੇਰੇ ਆਪਣੇ ਵੇਲੇ ਚ
ਮੈਂ ਤਾਂ ਨੰਬਰਾਂ ਚੱਕ ਮੈਂ ਆਉਣਾ ਜਿਹੜੀ ਉਹ ਵੀ ਮੇਲੇ ਦੁੱਧ ਮੈਂ 5 ਲੀਟਰ ਵਾਲੀ ਦੇ ਦੇਣਾ।
ਚੱਕਵੀਂ ਚੱਕਾਂਗੇ, ਨਾਲੇ ਪਿੰਡਾ ਸਾਫ ਇਹਦੇ ਨਾਲੋਂ ਚੱਕਵਾਂ ਚੱਕੀ।
ਚੇਲੇ ਨੇ ਮੇਰੇ ਅਨਕਾੜ ਕੇ ਬਣਾਏ ਹੋਏ, 100 ਬੱਕਰੀ ਦਾ ਮਾਲਕ ਹੈ, ਨਾਲੇ ਛੜਾ ਯਾਰ ਹੈ।
ਲੋ ਬਈ, ਅੜ ਗਈ ਗਰਾਰੀ ਬਾਬੇ ਨਾਲ, ਦੇਖਦੇ ਆ ਕਿੰਨੇ ਨਿਬੜਦੀ ਆ।
ਦਰੋਗੇ ਨੂੰ ਐ ਕਹਿਣਾ ਪਹਿਲਾਂ ਖੜ ਜਾ, ਮੈਂ ਦੰਗਣੀਆਂ ਵੱਢਣਾ, ਫਿਰ ਲਾਉਣਾ ਮੈਡਮ ਸਾਹਿਬ ਜੱਫਾ ਤੇਰੇ ਨਾਲ।
ਉਹ ਵੀਰੇ ਜੀ ਇਹ
ਕਿਹੜਾ ਕਹਿ ਪੰਜਾਬ ਚੋਂ ਪਾਲੀ?
ਲੈ ਰਾਜੂ, ਇੱਧਰ ਆ ਕੇ ਬੋਲ ਮਾੜਾ ਜਿਹਾ।
ਕੋਈ ਨਹੀਂ ਕਹਿ ਸਕਦਾ।
ਇੱਕ ਮਿੰਟ ਰਾਜੂ, ਉਹ ਰਾਜੂ, ਉਹ ਰਾਜੂ, ਇਹ ਕਹਿੰਦਾ ਲੱਤ ਨੇ ਲੱਤ ਨਹੀਂ ਲਾਉਣਾ, ਰੁਪਈਏ 50-50 ਹਜ਼ਾਰ ਦੀ ਸ਼ਰਤ ਜਾਂ ਰਿੰਗ 'ਚ ਜਿੱਤ ਜਾਵੇ।
ਜੱਫੇ ਲਾਏ ਨੇ ਸ਼ੇਰ ਨੇ।
ਕਿਵੇਂ?
ਜੇ ਇਹਨੂੰ ਰਿੰਗ 'ਚ ਜਿੱਤ ਜਾਵੇ 50-50 ਹਜ਼ਾਰ ਦੀ।
ਰਿੰਗ ਬਾਬੇ, ਰਿੰਗ ਚ ਪਤਾ ਹੈ ਡਾਕਟਰਾਂ ਨੂੰ ਨੌਲੇਜ ਨਹੀਂ ਹੈਗੀ, ਇੰਨੀ ਨੌਲੇਜ ਨਹੀਂ ਹੈਗੀ ਡਾਕਟਰਾਂ ਨੂੰ ਜਿੰਨੀ ਪਾਲੀਆਂ ਨੂੰ ਹੈ।
ਉਹ ਤੂੰ ਛੱਡ, ਤੂੰ ਰਿੰਗ 'ਚ ਕਰ ਜਿੱਤ ਨੂੰ ਹੁਣ ਭੱਜ ਨਾ। ਇਹ ਭਾਈ ਸਾਹਿਬ ਜੀ ਬਰੀਡ ਰੱਖੀ ਆ ਛੈਣੀ।
ਮੈਂ ਕਿਹਾ ਜਿੰਨੀ ਪਾਲੀਆਂ ਨੂੰ ਨੌਲੇਜ ਹੈ
ਜੇ
ਅੜ ਕੇ ਵਹੀ ਸਿੰਘ।
ਡਾਕਟਰਾਂ ਨੂੰ ਹੈ ਨਹੀਂ ਗੀ।
ਲੋ ਬਈ, ਦੇਖ ਸਕਦੇ ਹੋ, ਬਾਈ ਕਹਿੰਦਾ ਡਾਕਟਰਾਂ ਨੂੰ
ਰਾਜੂ ਨੂੰ ਦੱਸ ਦੇ। ਇੱਕ ਮਿੰਟ, ਇੱਧਰ
ਅਸਲੀ ਚੀਜ਼ ਕੱਢ ਕੇ ਪਰਾਂ ਮਾਰਦੇ ਨੇ।
ਨੌਲੇਜ ਨਹੀਂ ਹੈਗੀ ਜਿੰਨੀ ਪਾਲੀਆਂ ਨੂੰ ਨੌਲੇਜ ਆ ਗਈ।
ਹਾਂ, ਪਰਖ ਨੇ ਡਾਕਟਰਾਂ ਨੂੰ।
ਇੱਧਰ ਸੁਣ, ਆਹ ਭੰਗੜੇ ਪਾਉਣ ਵਾਲਾ ਹੀ ਆਖਰਾ,
ਬਹਿ ਜਾ ਪੁੱਤ, ਬਹਿ ਜਾ ਮਾੜਾ ਸਾਈਡ।
ਨਹੀਂ ਹੈਗੀ ਬਾਬੇ, ਉਹ ਜੋ ਚੱਕ
ਇਹ ਜਿੱਤੀ ਹੋਈ ਹੈ, ਇਹ ਜਿੱਤੀ ਹੈ, ਜਿੱਤੀ ਹੈ।
ਭੰਗੜੇ ਪਾਉਣ ਵਾਲਾ ਆਖੜਾ।
ਡਾਕਟਰਾਂ ਨੂੰ ਇੰਨੀ ਕੋਈ ਨੌਲੇਜ ਨਹੀਂ ਹੈਗੀ।
ਐਵੇਂ ਨਹੀਂ ਕਹਾ ਤੂੰ ਕਹਿੰਦਾ 50 ਦੀ ਖਰੀਦੂ, ਮੈਂ 50 ਇਨਾਮ ਦਊਂ ਜੇ ਤੈਨੂੰ ਕੱਟ ਲੂ।
ਮੈਂ ਕਿਹਾ
ਚੰਗੇ ਚੰਗੇ ਨੂੰ ਕਰਦਾ ਡਾਕਟਰ ਤਾਂ।
ਮੈਂ ਲੱਖ ਦੀ ਤਾਂ ਹੀ ਨਹੀਂ ਦਿੰਦਾ।
ਜੇ ਤੇਰੇ ਡਾਕਟਰ ਮੈਂ ਲੱਖ ਰੁਪਇਆ ਧਰੂੰਗਾ, ਜੇ ਤੇਰੇ ਡਾਕਟਰ ਮੇਰੇ ਤੋਂ ਚੱਕਵੀਂ ਬੱਕਰੀ ਕੱਢ ਦੇਣਾ, ਪਾਲੀ ਸੁਣਦੇ ਨੇ ਸਾਰੇ।
ਇੱਕ ਮਿੰਟ
ਮੁੰਡਾ ਅਮਰ
ਠੀਕ ਹੈ।
ਉਹ ਰਾਜੂ, ਇਹਨੂੰ ਰੱਸੀ ਕਰਾ ਪੱਠ ਬਾਰੇ ਵੀ।
ਸ਼ੌਕੀ ਦਾ ਨਾ ਜਿੱਤੀਆਂ ਹੋਈਆਂ ਨੇ,
ਆ ਚਾਰ ਦੰਦ, ਅੱਠ ਦੰਦ ਦੀ ਦੂਜਾ ਨੰਬਰ ਕਰਕੇ ਆਈ ਸੀ ਲਦਾਖ।
ਨਾ ਜਿੱਤੀਆਂ ਨੇ ਜੀ।
ਚੱਲ ਐ ਤਾਂ ਬਾਬੇ ਮੰਨਦਾ ਮੈਂ ਤੇਰੀ ਗੱਲ, ਪਰ ਇਹਨਾਂ ਨੂੰ ਡਾਕਟਰਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਇਹਨਾਂ ਬਾਰੇ।
ਸਮਝ ਗਏ ਨਾ? ਇਹਨੂੰ ਜਿੱਤੀ ਪਤਾ ਕਿਹੜੀ ਸੀ?
ਪਰ ਉਹ
ਨੌਲਜ ਨੂਲਜ ਨਹੀਂ ਹੈਗੀ, ਨੌਲਜ ਪਾਲੀਆਂ ਨੂੰ ਰਹੂਗੀ।
ਇਹਨੂੰ ਜਿੱਤੀ ਸੀ 2 10,000 ਅੱਧੇ ਨੰਬਰ।
ਜਿਹੜੇ ਨੇ ਬੂਟੇ ਲਾ ਕੇ ਤੋਰੀਆਂ ਨੇ ਇਹ ਬੱਕਰੀਆਂ, ਅੱਜ ਦੇ ਸਟਾਰ ਬਣ ਗਏ ਜਿਹੜੇ ਫਾਰਮ ਵਾਲੇ। ਸਟਾਰ ਕੋਈ ਨਹੀਂ ਹੈਗਾ, ਸਾਡਾ ਪਾਲੀ ਚਾਹੀਦਾ ਚੈਂਪੀਅਨ ਖਾੜੇ ਦੇ ਵਿੱਚ।
ਪਾਲੀ ਸਟਾਰ ਆ
ਸਾਨੂੰ ਪਾਉਂਦੇ ਨਹੀਂ ਹੈਗੇ, ਕਹਿੰਦੇ ਨੇ ਸਾਲੇ ਦੇ ਦੋ ਮਾਰੋ ਜੁੱਤੀਆਂ, ਇਹਨਾਂ ਦਾ ਨੰਬਰ ਹੀ ਨਾ ਪਾਓ, ਇਹ ਕੰਮ ਖਰਾਬ ਕਰਨਗੇ।
ਇੱਧਰ ਸੁਣ, ਇੱਧਰ ਸੁਣੀ ਕਰਾਂ।
ਹਾਂ,
ਰਾਜੂ ਦੇ ਚੇਲੇ ਆ।
ਆਹ ਪੱਠ, ਆਹ ਪੱਠ ਪਹਿਲੇ ਨੰਬਰ ਤੇ ਸੀ, ਆਹ ਪੱਠ ਪਹਿਲੇ ਤੇ ਸੀ।
ਮੇਰੇ ਚੇਲੇ ਨੇ ਇਹ। ਹਾਂ,
ਮੈਂ ਤਿੰਨੇ ਇਕੱਠੀਆਂ ਕਰਦਾ, ਤਿੰਨਾਂ ਚੋਂ ਜਿਹੜੀ ਤੇਰੀ ਲਈ ਆ ਇਹਨਾਂ ਤਿੰਨਾਂ ਚੋਂ ਇੱਕ ਦੀ ਜਿੱਤ ਨੇ।
ਨਹੀਂ, ਬੱਕਰੀ ਤੇਰੀ ਉਹ ਜਿੱਤੀ ਹੋਈ ਹੈ, ਜਿੱਤੀ ਹੋਈ ਹੈ।
ਇਹਨਾਂ ਤਿੰਨਾਂ ਚੋਂ ਹੀ ਇੱਕ ਦੀ ਜਿੱਤੀ ਆ 50,000।
ਉਹ ਤਾਂ ਜਿੱਤੀ ਹੋਈ ਹੈ, ਜਿੱਤੀ, ਉਹ ਤਾਂ ਮੈਂ ਮੰਨਦਾ ਜਿੱਤੀਆਂ ਹੋਈਆਂ।
ਰਾਜੂ, ਜੇ ਇਹਨੂੰ ਮਾਣਾ ਮਾਣਾ ਆਪਾਂ ਨੂੰ ਵੀ ਆ।
ਐ ਤਾਂ ਵਿਸਾਖੀ ਜਿੱਤੀ ਹੋਈ ਹੋਵੇ ਬਾਬੇ, ਐ ਤਾਂ ਚਾਹੇ ਵਿਸਾਖੀ ਜਿੱਤੀ ਹੋਵੇ ਬਾਬੇ, ਪਰ ਪਾਲੀ ਤੋਂ ਕੋਈ ਨਹੀਂ ਜ਼ਿਆਦਾ ਜਿੱਤ ਸਕਦਾ।
ਉਹ ਵੀਰੇ, ਇੱਕ ਮਿੰਟ ਸੁਣ ਤਾਂ ਲੈ, ਮੇਰੀ ਤਾਂ ਸੁਣ ਲੈ ਤੂੰ,
ਹਾਂ,
ਜਿਹੜਾ ਅਸਲੀ ਪਾਲੀ ਆ, ਉਹ ਤੋਂ ਕੋਈ ਜ਼ਿਆਦਾ ਨਹੀਂ ਜਿੱਤੂਗਾ।
ਸੁਣ ਤਾਂ ਲੈ, ਤੂੰ ਵੀ ਪਾਲੀਆਂ, ਅਸੀਂ ਵੀ ਘੱਟ ਨਹੀਂ। ਸਾਡੇ ਪਿਓਾਂ ਨੇ ਧਰਤੀ ਪੱਟ ਕੇ ਕੰਮ ਕੀਤਾ ਪਾਲਿਆ, ਸਮਝ ਗਏ ਨਾ?
ਮੇਰੀ ਗੱਲ ਸੁਣ, ਜ਼ਿਮੀਦਾਰ ਤਾਂ ਹੁਣ ਬੱਕਰੀਆਂ ਰੱਖਣ ਲੱਗੇ ਨੇ।
ਸਾਡੇ ਪਿਓ ਨੇ ਜ਼ਿਮੀਦਾਰ ਛੱਡ ਦੇ ਤੂੰ, ਜਿੰਨੇ ਸਾਡੇ ਪਿੰਡ 'ਚ ਜ਼ਿਮੀਦਾਰਾਂ ਬੱਕਰੀਆਂ ਸੀ ਪੂਰੇ ਪੰਜਾਬ 'ਚ ਨਹੀਂ ਸੀ, ਸਮਝ ਗਏ ਨਾ? 42 42 ਇੰਚ ਦੀਆਂ ਬੱਕਰੀਆਂ, 2-200 ਬੱਕਰੀ, 2-200 ਭੇਡ।
ਹੋਣੀਆਂ ਤਾਂ ਉਦੋਂ ਤਾਂ ਸਾਡੇ ਵੀ ਬਥੇਰੀਆਂ ਦੀਆਂ
ਪਰ ਇਹ ਨਾ ਕਰ ਤੂੰ ਵੀ ਕਹੂੰਗਾ ਕਿ ਜ਼ਿਮੀਦਾਰ ਉਹ ਸੋਹਣੇ ਕਰ, ਇਹ ਕਿੱਸਾ ਹੀ ਜ਼ਿਮੀਦਾਰਾਂ ਦਾ, ਇਹ ਕਿੱਸਾ ਹੀ
ਅੱਠਵੀਂ ਪੀੜ੍ਹੀ ਚਲਾਣੇਦਾਰ ਮੈਂ ਬਾਬੇ।
ਅੱਠਵੀਂ ਪੀੜ੍ਹੀ ਦਾ ਬੰਦਾ,
ਜ਼ਿਮੀਦਾਰਾਂ ਦਾ। ਇਹ ਤੁਸੀਂ ਹੁਣ
ਅੱਠਵੀਂ ਪੀੜ੍ਹੀ ਆ ਗਈ ਇਹਨੂੰ। ਮਾਝੇ ਮਾਝੀ ਦੇ ਟਿੱਬਿਆਂ 'ਚ ਇਹਦਾ ਦਾਦਾ ਬੱਕਰੀਆਂ ਚਾਰਿਆ ਕਰਦਾ ਪਾਕਿਸਤਾਨ ਵਾਸਤੇ, ਮੇਰਾ ਤਾਇਆ ਮਾਤੂ ਹੈ।
ਤੈਨੂੰ ਬਹੁਤ ਸਮਝ ਆ। ਤੂੰ ਇੱਕ ਮਿੰਟ, ਉਹ ਜਿਹਨੇ ਘਰੋਂ ਪਾੜ ਕੇ ਬਾਬਾ ਜੀ ਰਾਜੂ, ਉਹ ਰਾਜੂ, ਇੱਕ ਮਿੰਟ, ਇੱਕ ਮਿੰਟ, ਇੱਧਰ ਸੁਣ, ਚਲੋ ਆਪਾਂ ਹਾਸੇ ਲੜਦੇ ਨਹੀਂ।
ਇਹਦੇ ਲਈ ਚੰਗੀਆਂ ਬੱਕਰੀਆਂ ਸਭ ਨੂੰ ਪਤਾ ਹੈ ਵੀ ਪੰਜਾਬ ਚੋਂ ਇਹਦੇ ਲਈ ਚੰਗੀਆਂ ਨੇ, ਸਭ ਨੂੰ ਪਤਾ ਹੈ। ਅੱਜ ਅੜਿਆ ਵੀ ਤਾਂ ਹੀ ਹੈ ਇਹ। ਨਾ, ਲੜਦੇ ਨੀ।
ਉਹ ਗੱਲ ਤਾਂ ਸੁਣ ਲੈ ਬਾਬਾ ਜੀ, ਉਹ ਇਹ ਗਲਤ ਕਰ ਲੈ, ਉਹ
ਅੱਜ ਜਿਹੜਾ ਵੀ ਕਹਿੰਦਾ ਝੰਡੀ ਚੱਕਣਾ ਮੁੰਡਾ ਅਮਰ ਦਾ ਹੈਗਾ,
ਇੱਕ ਦੋ ਬੰਦਿਆਂ ਨੂੰ ਹੋਰ ਲੱਭੂ ਕੁਛ।
ਮੇਰੇ ਸਕੇ ਭਾਈ ਦਾ ਮੁੰਡਾ ਹੈ।
ਓਏ ਸੁਣ ਤਾਂ ਲੈ, ਜਿਹੜੇ ਬੰਦੇ ਕਹਿੰਦੇ 20,000 ਦੀ ਬੱਕਰੀ ਆ ਜਾਂਦੀ ਆ, ਉਹ
ਉਹ ਨਹੀਂ ਨਹੀਂ ਰਾਜੂ, ਇੱਧਰ।
ਬਾਬੇ ਦੀ ਇਹ ਜਿੱਤ ਕੇ ਆਈ ਹੈ ਦਦਾਲ ਮੇਰੀ, ਐ ਤਾਂ ਮੰਨਦਾ ਮੈਂ।
ਸੁਣ ਤਾਂ ਲੈ ਇੱਕ ਮਿੰਟ ਸੁਣ, ਉਹਨਾਂ ਬੰਦਿਆਂ ਨੂੰ ਪਤਾ ਲੱਗ ਜੀ 50-50 ਲੱਖ ਲੱਖ ਦੀ ਬੱਕਰੀ ਹੈਗੀ ਕਿ ਨਹੀਂ ਹੈਗੀ।
ਹਾਂ, ਹੈਗੀ ਹੈਗੀ।
ਆ ਖੜੇ ਬਾਬਾ ਜੀ, ਆਹ ਬੱਕਰੀ ਅੱਜ ਤੋਂ 2 ਸਾਲ ਪਹਿਲਾਂ ਕਿੱਡੀ ਹੋਊ? ਆ ਪੱਟ ਅੱਜ 6 ਦੰਦ ਆ, ਖੀਰੀ ਹੋ ਗਈ ਨਾ।
ਛੋਟੀ ਛੋਟੀ ਜਿਹੀ ਸੀ ਉਦੋਂ। ਹਾਂ ਹਾਂ,
ਇਹ ਖੀਰੀ ਪੱਟ ਸਿੰਗ ਵਸਾ ਕੇ ਅਸੀਂ 40,000 ਦੀ ਲਈ ਸੀ
ਨਹੀਂ ਤੇ ਮੈਨੂੰ ਪਤਾ ਹੈ,
ਗਹੌਰ ਦੇ ਮੇਲੇ ਤੇ।
ਪਤਾ ਹੈ ਮੈਨੂੰ।
ਤੇ ਖੀਰੀ ਪੱਟ 40 ਦੀ ਲਈ ਤੇ ਅੱਜ 6 ਦੰਦ ਕਿੰਨੇ ਦੀ ਆ ਇਹ? ਚਾਰ ਮੇਲਿਆਂ ਦੀ ਚੈਂਪੀਅਨ ਆ, ਚਾਰ ਮੇਲਿਆਂ ਦੀ ਚੈਂਪੀਅਨ ਆ।
ਅੱਜ ਤਾਂ ਬਹੁਤ ਰੁਪਈਆਂ ਦੀ, ਬਹੁਤ ਰੁਪਈਆਂ ਦੀ ਹੈ। ਫਿਰ ਹੁਣ ਬਾਬਾ ਤੈਨੂੰ 50,000 ਦਵਾ ਦਈਏ।
ਨਾ,
ਇਹਦਾ ਵੇਚ ਰਹੀ ਨਹੀਂ ਭਾਈ। ਬਾਬਾ ਠੱਡੀ ਭੱਜ ਗਿਆ।
ਏ ਅੱਲਾ ਵੇਚਣੀ ਨਹੀਂ।
ਬਾਬਾ ਤੇਰੇ ਤੇ ਮੁੰਡਾ ਜਾ ਬੱਚ ਤੇ ਆਸ਼ਿਕ ਹੋ ਗਿਆ ਜੀ।
ਬੱਲੇ ਰਾਜੂ, ਆਪਾਂ ਪਹਿਲੇ ਕਹਤਾ ਵੀ ਆਪਾਂ ਫੇਰ ਇਕੱਠੀ ਕਰਦੇ ਹਾਂ, ਆਪਾਂ ਇਕੱਠੀ ਕਰਦੇ ਹਾਂ, ਆਪਾਂ ਵੇਚਦੇ ਹਾਂ।
ਹਾਂ ਲੈ, ਤੇਰਾ ਸਤਿਕਾਰ ਕਰ ਗਿਆ ਮੁੰਡਾ, ਸਤਿਕਾਰ ਕਰ ਗਿਆ ਤੇਰਾ ਮੁੰਡਾ।
ਧੰਨਵਾਦ, ਧੰਨਵਾਦ।